ਇੱਕ ਚਾਰ ਠੱਗ ਸੀ, ਠੱਗੀ ਮਾਰ ਕੇ ਆਏ ਤੇ ਉਹਨਾਂ ਨੂੰ ਹਨੇਰਾ ਹੋ ਗਿਆ ਤੇ ਕਿਸੇ ਤੋਂ ਪੁੱਛਿਆ ਖੜ੍ਹ ਕੇ ਵੀ ਭਾਈ, ਅਸੀਂ ਰਾਤ ਕੱਟਣੀ ਆ, ਵੀ ਕੋਈ ਸਾਨੂੰ ਜਗ੍ਹਾ ਦੱਸ ਦਿਓ ਜਾਂ ਕੋਈ ਰਾਤ ਕਟਾਉਂਦਾ ਹੋਵੇ। ਉਹ ਆਂਹਦੇ ਵੀ ਸਾਡੇ ਇੱਕ ਉੱਥੇ ਬੁੜੀ ਆ, ਰੰਡੀ ਬੁੜੀ ਆ ਤੇ ਇੱਕ ਮੁੰਡਾ ਹੀ ਮੁੰਡਾ ਉਹਦੇ, ਤੇ ਵੀ ਜਾਣੀ ਆਏ ਗਏ ਨੂੰ ਤਾਂ ਉਹ ਰਾਤ ਕਟਾਉਂਦੀ ਆ। ਉਹ ਕਹਿੰਦੇ ਵੀ ਠੀਕ ਆ, ਘਰ ਪੁੱਛ ਕੇ ਜਾ ਵੜੇ। ਜਾ ਕੇ ਆਂਹਦੇ ਵੀ ਮਾਤਾ, ਵੀ ਰਾਤ ਕੱਟਣੀ ਆ ਅਸੀਂ। ਉਹਦੀ ਪੁੱਤ ਕੋਈ ਨਹੀਂ, ਰਾਤ ਕੱਟੋ, ਕੋਈ ਗੱਲ ਨਹੀਂ, ਕੱਟ ਲਓ ਰਾਤ, ਰੋਟੀ ਟੁੱਕ ਸਭ ਕੁਝ ਦੇਊਂਗੀ। ਕਹਿੰਦੇ ਠੀਕ ਆ। ਉਹ ਬੁੜੀ ਨੇ ਮੰਜਾ ਡਾਹ ਤਾ, ਬਹਿ ਗਏ, ਆਟਾ ਗੁੰਨ੍ਹ ਲਿਆ। ਆਟਾ ਗੁੰਨ੍ਹਣ ਲੱਗੀ ਤੇ ਉਹ ਕਹਿੰਦੇ, ਮਾਂ, ਵੀ ਜੇ ਤੈਨੂੰ ਨਹੀਂ ਕੋਈ ਇਸ ਗੱਲ ਦਾ ਇਤਰਾਜ਼, ਵੀ ਸਾਡੇ ਕੋਲੇ ਮੀਟ ਆ, ਬਣਾ ਲਈਏ। ਉਹਦੀ ਪੁੱਤ ਲਿਆ, ਮੈਂ ਬਣਾ ਦੇਣੀ ਆ, ਕਿੱਡੀ ਗੱਲ ਆ, ਅਸੀਂ ਵਰਤਦੇ ਹਾਂ। ਉਹਨੇ ਭਾਈ ਰਸੋਈ ਦੇ ਵਿੱਚ ਮੀਟ ਬਣਾ ਤਾ, ਬਣਾ ਕੇ ਮੀਟ ਰਿੰਨ੍ਹ ਕੇ ਉਹਦੀ ਲੈ ਪੁੱਤ ਇਉਂ ਕਰਿਓ, ਉਹ ਸਾਹਮਣੇ ਰਸੋਈ ਸਾਹਮਣੇ ਮੰਜਾ ਡਾਹਿਆ ਹੋਇਆ, ਇੱਧਰਲੇ ਪਾਸੇ ਸਵਾਤ ਉਹਨਾਂ ਨੇ। ਆਂਹਦੀ ਪੁੱਤ, ਮੇਰਾ ਮੁੰਡਾ ਗੱਭਰੂ ਪੰਦਰਾਂ ਅਠਾਰਾਂ ਸਾਲ ਦਾ, ਮੁੱਛ ਫੁੱਟਦੀ ਆ ਤੇ ਦਾੜ੍ਹੀ ਆਈ ਨਹੀਂ ਜਾਣੀ ਰੂਈ ਜੀ, ਤੂੰ ਇਉਂ ਕਰਿਓ, ਨਿਗਾਹ ਰੱਖਿਓ, ਜੇ ਉਹ ਘਰੇ ਆ ਗਿਆ ਨਾ, ਉਹਨੇ ਤੁਹਾਡਾ ਮੀਟ ਨਹੀਂ ਛੱਡਣਾ, ਬਾਹਲਾ ਚੁਸਤ ਆ। ਉਹ ਆਪ ਵਿੱਚ ਦੀ ਸੈਂਤੋ ਸੈਂਤੀ ਹੋਣ ਵੀ ਸਾਡਾ ਠੱਗਾ ਨਾ ਖਾ ਜਾਊ, ਤਾਂ ਲੋਕਾਂ ਉਹਨਾਂ ਲੁੱਟ ਕੇ ਰੱਜ ਗਏ। ਤੇ ਮੈਂ ਆਹਦੀ ਤੰਦੂਰ ਤੇ ਲਾ ਲਿਆ, ਮੈਂ ਰੋਟੀਆਂ ਮਿੰਟ ਲੱਗੂ। ਅੱਗੇ ਤੰਦੂਰ ਹੁੰਦੇ ਸੀ ਬਾਰਾਂ ਦੇ ਵਿੱਚ। ਚਲੋ ਬੁੜੀ ਤਾਂ ਆਟਾ ਲੈ ਕੇ ਤੇ ਤੰਦੂਰ ਤੇ ਨੂੰ ਉੱਠ ਗਈ। ਤੇ ਜਦੋਂ ਮੁੰਡਾ ਆਇਆ, ਮੁੰਡਾ ਅੰਦਰ ਵੜਿਆ, ਉਹਨਾਂ ਨੇ ਵੀ ਵੇਖ ਲਿਆ ਵੀ ਆ ਗਿਆ ਤੇ ਬਾਸ਼ਨਾ ਲਈ ਮਾਰਿਆ ਨਾਸ, ਆਂਹਦਾ ਵੀ ਮੀਟ ਦੀ ਬਾਸ਼ਨਾ, ਸਿੱਧਾ ਸਵਾਦ ਚ ਵੜ ਗਿਆ। ਸਵਾਦ 'ਚ ਉੱਥੇ ਮੋਘਾ ਸੀ ਐਡਾ ਰੱਖਿਆ ਹੋਇਆ ਇੱਧਰਲੇ ਪਾਸੇ ਰਸੋਈ ਦੇ ਨਾਲ, ਰਸੋਈ 'ਚ ਨੂੰ ਉੱਧਰ ਚੜ੍ਹ ਕੇ ਤਾਂ ਸੰਦੂਖ ਤੋਂ ਦੀ ਤੇ ਮੋਘੇ ਥਾਈਂ ਲੱਤਾਂ ਕੱਢ ਕੇ ਹੌਲੀ ਹੌਲੀ ਲਮਕ ਕੇ ਉੱਧਰ ਉਤਰ ਗਿਆ। ਉਤਰ ਕੇ ਜਿਹੜਾ ਮੀਟ ਮੀਟ ਸੀ ਖਾ ਕੇ ਉੱਧਰ ਮੰਜਾ ਪਿਆ ਸੀ ਰਸੋਈ 'ਚ, ਮੰਜਾ ਲਾ ਕੇ ਚੜ੍ਹ ਕੇ ਮੋਘੇ ਥਾਈਂ ਉੱਧਰ ਨਿਕਲ ਗਿਆ। ਉਹਨਾਂ ਦੀ ਨਿਗਾਹ ਵਿੱਚ ਠੱਗਾਂ ਦੀ, ਕੋਈ ਅੰਦਰ ਰਸੋਈ 'ਚ ਤਾਂ ਵੜਿਆ ਨਹੀਂ, ਉਹ ਤਾਂ ਅੰਦਰੋਂ ਵੜਿਆ, ਅੰਦਰੋਂ ਨਿਕਲ ਗਿਆ। ਜਦੋਂ ਬੁੜੀ ਆਈ ਰੋਟੀ ਲਾਹ ਕੇ, ਬੁੜੀ ਨੇ ਆਉਣ ਸਾਰ ਪੁੱਛਿਆ, ਆਂਹਦੀ ਪੁੱਤ, ਵੀ ਮੇਰਾ ਮੁੰਡਾ ਤਾਂ ਨਹੀਂ ਆਇਆ? ਉਹਦੇ ਮਾਂ ਆਇਆ ਤਾਂ ਸੀਗਾ, ਪਰ ਉਹ ਰਸੋਈ 'ਚ ਨਹੀਂ ਵੜਿਆ, ਉਹਦਾ ਅੰਦਰੋਂ ਵੜਿਆ, ਅੰਦਰੋਂ ਹੀ ਨਿਕਲ। ਆਂਹਦੀ ਪੁੱਤ, ਤੁਹਾਡਾ ਮੀਟ ਖਾ ਗਿਆ। ਆਂਹਦੀ ਮੀਟ ਕਿਵੇਂ ਖਾ ਜਾਊਗਾ, ਅਸੀਂ ਤਾਂ ਸਾਹਮਣੇ ਬੈਠੇ ਹਾਂ। ਆਂਹਦੀ ਨਾ ਪੁੱਤ, ਤੁਹਾਡਾ ਮੀਟ ਹੀ ਨਹੀਂ, ਫਿਰ ਤਾਂ ਬਾਹਲਾ ਚੁਸਤ ਮੁੰਡਾ। ਜਦੋਂ ਮਾਰੀ ਕੜਛੀ ਜਾ ਕੇ, ਆਂਹਦੇ ਵੀ ਸੱਚੀ ਧਰੀ ਰਹਿ ਗਈ, ਮੀਟ ਤਾਂ ਖਾ ਗਿਆ। ਉਹ ਆਪ ਜੀ ਸਾਲੇ ਹੈਰਾਨ ਰਹਿ ਗਏ ਵੀ ਭੈਣ ਨੂੰ ਆਪਾਂ ਆਪ ਜਾਣੀ ਕਹਿੰਦੇ ਵੀ ਅਸੀਂ ਚੁਸਤ ਇੰਨੇ ਆ, ਠੱਗੀਆਂ ਮਾਰਦੇ ਹਾਂ, ਉਹ ਤਾਂ ਆਪਣੇ ਅੱਖੀਂ ਘਾਟਾ ਪਾ ਗਿਆ।
ਚਲੋ ਰਾਤ ਕੱਟੀ, ਤੜਕਿਓਂ ਬੁੜੀ ਨੂੰ ਕਹਿੰਦੇ, ਮਾਂ ਵੀ ਜੇ ਤੂੰ ਸਾਡੇ ਨਾਲ ਤੋਰ ਦੇ ਮੁੰਡੇ ਨੂੰ, ਅਸੀਂ ਭਰਾ ਬਣਾ ਕੇ ਰੱਖੀਏ, ਹੈਂ, ਤੇ ਤੂੰ ਪੈਸੇ ਸਾਲ ਭਰ ਦੇ ਸਾਥੋਂ ਹੁਣ ਲੈ ਲਾ, ਪਹਿਲਾਂ ਲੈ ਲਾ ਸਾਲ ਭਰ ਦੇ ਪੈਸੇ। ਉਹ ਆਂਹਦੀ ਪੁੱਤ ਕੱਲਾ ਮੁੰਡਾ ਹੈ, ਮੈਂ ਤੁਹਾਡੇ ਨਾਲ ਕੀ ਤੋਰਨਾ। ਤੇ ਬੁੱਕਰ ਗਈ ਬੁੜੀ। ਜਦੋਂ ਉਹ ਬਾਹਰੋਂ ਨਿਕਲਣ ਲੱਗਿਆ ਤਾਂ ਮਾਂ ਕੀ ਕਹਿੰਦੇ ਸੀ? ਉਹ ਆਂਹਦਾ ਸਾਲ ਭਰ ਦੇ ਵੀ ਪਹਿਲਾਂ ਪੈਸੇ ਦਿੰਦੇ ਸੀ ਪੁੱਤ, ਤੈਨੂੰ ਆਂਹਦੇ ਵੀ ਸਾਡੇ ਨਾਲ ਭੇਜ ਦੇ ਤੇ ਅਸੀਂ ਭਰਾ ਬਣਾ ਕੇ ਰੱਖਾਂਗੇ। ਆਂਹਦਾ ਬੇਬੇ ਲੈ ਲਾ, ਲੈ ਲਾ, ਲੈ ਲਾ, ਆਂਹਦਾ ਹੁਣੇ ਹੀ ਲੈ ਲਾ, ਮੈਂ ਇਹਨਾਂ ਨੂੰ ਕੀ ਜਾਣਦਾ, ਮੈਂ ਇਹਨਾਂ ਨੂੰ ਵੇਚ ਕੇ ਖਾਇਆ ਵਾਂ। ਬੁੱਢੀ ਨੇ ਆਵਾਜ਼ ਮਾਰ ਲਈ, ਆਂਹਦੀ ਆ ਜਾਓ ਭਾਈ, ਚੱਲ ਲੈ ਜਾਓ ਫਿਰ। ਉਹਨਾਂ ਨੇ ਜਿੰਨੇ ਕੁ ਮੰਗੇ ਬੁੜੀ ਨੇ ਪੈਸੇ ਓਨੇ ਕੁ ਦੇ ਤੇ। ਅਤੇ ਲੈ ਮਾਂ ਭਰਾ ਬਣਾ ਕੇ ਰੱਖਾਂਗੇ, ਮਿਲਾ ਫੇਰ ਵੀ ਆਵਾਂਗੇ ਅਸੀਂ, ਮਿਲ ਵੀ ਜਾਵਾਂਗੇ, ਨਾਲੇ ਤੈਨੂੰ ਪੈਸੇ ਹੋਰ ਦੇ ਜਾ ਕਰਾਂਗੇ। ਉਹ ਆਂਹਦੀ ਵੀ ਚੰਗਾ। ਤੁਰੇ ਜਾਂਦੇ ਆ, ਤੁਰੇ ਜਾਂਦੇ ਆ ਤੇ ਗਾਹਾਂ ਕਮਾਦ ਐਸ ਲੋਟ ਤੇ ਇੱਧਰ ਚਾਰ ਹਾਲੀਆਂ ਦੇ ਹਲ ਜੋੜੇ ਵੇ। ਅੱਗੇ ਹਲ ਇਕੱਠੇ ਕਰਕੇ ਜੋੜਦੇ ਸੀ, ਕਈਆਂ ਦਾ ਚਾਰ ਚਾਰ ਹਲ ਕੱਲੇ ਕੱਲੇ ਘਰ ਦੇ ਚੱਲਦੇ ਸੀ, ਨਹੀਂ ਬੀੜੀਆਂ ਹੋ ਜਾਂਦੀਆਂ ਸੀ, ਮੰਗਾਂ ਪਾ ਲੈਂਦੇ ਸੀ। ਆਖੇ ਕਹਿੰਦਾ ਯਾਰ ਜੇ ਤੁਸੀਂ ਮੈਨੂੰ ਕਹੋ ਤੇ ਮੈਂ ਆਹ ਹਾਲੀਆਂ ਦੇ ਫਾਲੇ ਨਾ ਕੱਢ ਲਿਆਵਾਂ। ਲੱਕੜ ਦੇ ਹਲ ਹੁੰਦੇ ਸੀ, ਲੱਕੜ ਦੀਆਂ ਚਵਾਂ ਦੇ ਐਡੇ ਐਡੇ ਲੋਹੇ ਦੇ ਫਾਲੇ ਹੁੰਦੇ ਸੀ, ਕਿੱਲੋ ਕਿੱਲੋ ਡੇਢ ਡੇਢ ਕਿੱਲੋ ਦੇ। ਉਹ ਕਹਿੰਦੇ ਆਂਹਦਾ ਕਿ ਉਹ ਵੇਚ ਕੇ ਆਪਾਂ ਰੋਟੀ ਖਾਵਾਂਗੇ ਜਾ ਕੇ। ਉਹ ਆਂਹਦੇ ਸਾਲਿਆ ਜੱਟ ਬਾਵੇ ਆ ਇਹ, ਮਾਰ ਮਾਰ ਪੁਰਾਣੀਆਂ ਸਿਰ ਪਾੜ ਦੇਣਗੇ। ਆਂਹਦਾ ਯਾਰ ਤੁਹਾਡੇ ਕਹਿਣ ਦੀ ਦੇਰ ਆ, ਹੁਕਮ ਦੇਹੋ, ਮੈਂ ਤਾਂ ਹੁਣ ਕੱਢ ਲਿਆਊਂ। ਇੱਕ ਆਂਹਦਾ ਯਾਰ ਆਪਣਾ ਕੀ ਆ, ਜਾ ਜਾ ਕੇ ਕੱਢ ਲਿਆ। ਆਂਹਦਾ ਚੰਗਾ। ਉਹ ਜਦੋਂ ਗਿਆ ਤੇ ਦੂਏ ਪਾਸੇ ਤਾਂ ਛੋਟੇ ਛੋਟੇ ਜਵਾਕ ਮਾਲ ਲਈ ਫਿਰਦੇ ਸੀ ਉਹਨਾਂ ਦੇ। ਕਮਾਦ ਸੀ ਲੰਮਾ ਦੋ ਕਿੱਲੇ ਦੀ ਉਥਰੀ ਨੂੰ ਅੱਧੇ ਕਿੱਲੇ ਦੀ ਵਾਹੀ। ਉਹਨੇ ਜਾ ਕੇ ਜਵਾਕਾਂ ਦੇ ਦੋ ਦੋ ਲਫੇੜੇ ਧਰਤੇ। ਜਵਾਕਾਂ ਦਾ ਚੀਕ ਚਿਹਾੜਾ ਪੈਣਾ ਹੀ ਸੀ। ਉਹ ਜਵਾਕ ਚੀਕਾਂ ਮਾਰਨ ਲੱਗੇ ਤੇ ਆਪ ਕਮਾਦ ਚ ਵੜ ਗਿਆ। ਉਹ ਹਲਕੜਿਆ ਕੇ ਇੱਕ ਨੂੰ ਕਹਿੰਦਾ, ਜਾ ਦੇਖੋ ਜਵਾਕ ਕਾਹਤੋਂ ਰੋਈ ਪਏ ਇੰਨੇ ਚੀਕਾਂ ਮਾਰਦੇ ਆ। ਜਦੋਂ ਉਹ ਜਾ ਕੇ ਕੀ ਹੋ ਗਿਆ? ਉਹ ਆਂਹਦੇ ਵੀ ਤਾਇਆ ਸਾਨੂੰ ਕੁੱਟ ਕੇ ਤੇ ਕਮਾਦ ਚ ਵੜ ਗਿਆ ਮੁੰਡਾ। ਉਹ ਉਹਨਾਂ ਨੂੰ ਕਹਿੰਦਾ, ਆ ਜਾਓ ਆ ਜਾਓ, ਅੱਜ ਕੀ ਹੋ ਗਿਆ? ਕਿ ਕੁੱਟ ਕੇ ਜਵਾਕਾਂ ਨੂੰ ਕਮਾਦ ਚ ਵੜ ਗਿਆ, ਭੈਣ ਆ ਜਾਓ ਫੜ ਗਏ। ਉਹ ਜਦੋਂ ਕਮਾਦ ਚ ਵੜੇ ਤੇ ਉਹ ਦੂਜੇ ਪਾਸੇ ਦੀ ਹੋ ਕੇ ਤਾਂ ਕਮਾਦ ਚ ਭੱਲਣ, ਦੂਏ ਪਾਸੇ ਹਲ ਅੱਧੇ ਉਹ ਤੁਰੇ ਜਾਂਦੇ ਨੇ, ਉਦੋਂ ਫਾਲਾ ਨਿਕਲਣਾ, ਚਾਰੇ ਫਾਲੇ ਦੇਖਦੇ ਨਾਲ ਰਲ ਗਿਆ। ਜਾ ਕੇ ਬਈ ਆਂਹਦੇ ਕਮਾਲ ਕਰਤੀ ਆ ਤਾਂ ਬਈ ਹੱਦ ਕਰਤੀ, ਆ ਤਾਂ ਬਈ ਹੱਦ ਕਰਤੀ। ਆਂਹਦਾ ਲੈ ਗੱਲ ਸੁਣ ਲਓ ਵੀ ਰੋਟੀ ਵੀ ਇਹ ਵੇਚ ਕੇ ਖਾਵਾਂਗੇ ਆਪਾਂ, ਪੱਲਿਓਂ ਪੈਸਾ ਨਹੀਂ ਲਾਉਣਾ। ਠੀਕ ਆ। ਜਦੋਂ ਗਾਹਾਂ ਗਏ, ਗਾਹਾਂ ਅੱਗੇ ਹੋਰ ਤਾਂ ਮੈਂ ਵੀ ਨਹੀਂ ਦੇਖੇ।
ਹੱਲਿਓਂ ਪਹਿਲਾਂ ਆਉਂਦੇ ਸੀ ਓੜ, ਤੇ ਹੁਣ ਤਾਂ ਭੈਣ ਅੱਸੀ ਸਾਲ ਦਾ ਨੇੜ ਚਾਰ ਘੱਟ ਤਾਂ ਅੱਸੀ ਸਾਲ ਹੱਲੇ ਨੂੰ ਹੋ ਗਏ। ਤੇ ਦੱਸਦੇ ਓਡਾਂ ਦਾ ਜਿਵੇਂ ਇੱਥੋਂ ਠੂਰ ਆ, ਠੂਰ ਤੂੰ ਗਿਆ ਨਹੀਂ ਹੋਣਾ ਇੱਧਰ ਨੂੰ ਕਿਤੇ, ਤੇ ਇੰਨੀ ਬਾਟ ਸਾਡੇ ਪਿੰਡੋਂ ਦੱਸਦੇ ਆ ਬੰਦੇ ਅਜੇ ਵੀ ਜਿਉਂਦੇ ਆ ਵੀ ਇੱਥੇ ਮਾਲ ਹੁੰਦਾ ਸੀ ਇੱਜੜ ਤੇ ਠੂਰ ਜਾ ਵੜਦਾ ਸੀ ਮਾਲ। ਐਡੇ ਐਡੇ ਜਦੋਂ ਕਾਬਲ ਕੰਧਾਰ ਨੂੰ ਆਉਂਦੇ ਸੀ ਲੈ ਕੇ ਐਡੇ ਐਡੇ ਇੱਜੜ ਤੇ ਆਹਦੇ ਐਡੇ ਐਡੇ ਸਿਰਾਂ ਵਾਲੇ ਕੁੱਤੇ, ਤੇ ਤਕੜੇ ਬੜੇ ਸੀ ਲੜਨ ਨੂੰ, ਆਪਣੀ ਲੜਾਈ ਬਹੁਤ ਹੁੰਦੀ ਸੀ ਓਡਾਂ ਨਾਲ, ਬਹੁਤ ਲੜਾਈ ਹੁੰਦੀ ਸੀ। ਉਜਾੜਾ ਕਰਦੇ ਫਿਰ ਲੜਦੇ ਸੀ, ਬੜੇ ਤਕੜੇ ਸੀ ਡਾਂਗ ਨੂੰ ਉਹ, ਕਾਬਲ ਕੰਧਾਰ ਦੇ ਮਨ ਸੀ। ਤੇ ਚੱਲ ਭਾਈ ਉਹ ਤਾਂ ਬੁੜਾ ਵਾਹਵਾ ਉਮਰ ਦਾ ਤੇ ਕੋਲੇ ਡਾਂਗ ਪੰਜ ਫੁੱਟ ਕਾਲੇ ਰੰਗ ਦੀ ਸੰਭ ਸੰਭ ਪਾਏ ਵੇ ਤੇ ਗਧੇ ਤੇ ਬੈਠਾ ਤੇ ਪੂਛ ਨਾਲ ਬੱਕਰਾ ਬੰਨ੍ਹਿਆ ਵਿਆ ਗਧੇ ਨਾਲ, ਤੇ ਬੱਕਰੇ ਦੇ ਗਲ 'ਚ ਘੁੰਗਰੂ ਪਾਏ ਵੇ, ਤੇ ਉਹ ਛਣਕਦੇ ਆਉਂਦੇ ਸੀ ਘੁੰਗਰੂ। ਤੋੜ ਦੀ ਕਿਤੇ ਤਾਂ ਅੱਖਾਂ ਐਂ ਲੱਗ ਜੇ, ਕਿਤੇ ਖੁੱਲ੍ਹ ਜੇ, ਐਂ ਲੱਗ ਜੇ, ਹੁੱਕਾ ਮੂਹਰੇ ਧਰਿਆ ਵਿਆ ਭਰ ਭਰ ਲੈ। ਉਹਨਾਂ ਨੂੰ ਕਹਿੰਦਾ ਜੇ ਯਾਰ ਕਹੋ ਮੈਂ ਓੜ ਦਾ ਬੱਕਰਾ ਨਾ ਖੋਹ ਲਿਆਵਾਂ ਬਾਬੇ ਦਾ। ਉਹ ਆਂਹਦੇ ਓੜ ਆ, ਮਾਰ ਕੇ ਡਾਂਗ ਜਾਨ ਕੱਢ ਦੂ ਬੁੜੀ, ਸਾਥੋਂ ਮੁੰਡਾ ਭਾਲੂ। ਕਹਿੰਦਾ ਹੁਣ ਕਹਿਣ ਦਾ ਹੁਕਮ ਨੇ ਦੇ, ਹੁਕਮ ਦੇਖੋ ਹੁਣ ਮਿੰਟ ਮਾਰੂ। ਕਰਾ ਜਾ ਯਾਰ ਖੋਲ੍ਹ ਲਿਆ, ਕਿਵੇਂ ਖੋਲ੍ਹ ਕੇ ਲਿਆਵੇਂਗਾ? ਹੌਲੀ ਹੌਲੀ ਕੋਡਾ ਕੋਡਾ ਮਗਰ ਲੱਗ ਗਿਆ, ਲਾ ਕੇ ਤੇ ਬੱਕਰੇ ਦੇ ਗਲ ਚੋਂ ਕੰਗਰਾਲ ਖੋਲ੍ਹ ਲਈ। ਕੰਗਰਾਲ ਦਾ ਤਾਂ ਪਤਾ ਹੋਊਗਾ ਕਿ ਨਹੀਂ? ਬਾ ਐਂ ਹੁੰਦੀ ਸੀ ਬੱਧਰੀ, ਐਂ ਐਂ ਘੁੰਗਰੂ ਪਾਏ ਹੁੰਦੇ ਬਲਦਾਂ ਦੇ ਗਲਾਂ 'ਚ ਪਾਈਆਂ ਹੁੰਦੀਆਂ ਘੰਗ, ਤੇ ਉਹ ਕੰਗਰਾਲ ਖੋਲ੍ਹ ਲਈ, ਖੋਲ੍ਹ ਕੇ ਕੰਗਰਾਲ ਤੇ ਗਧੇ ਦੀ ਪੂਛ ਨਾਲ ਬੰਨ੍ਹਤੀ। ਹੁਣ ਘੁੰਗਰੂ ਤਾਂ ਖੜਕਦੇ ਜਾਂਦੇ ਆ, ਉਹ ਬੁੜੇ ਦੇ ਚਿਰ ਚ ਹੁੱਕਾ ਪੀਂਦਾ ਜਾ ਵੀ ਬੱਕਰਾ ਮਗਰ ਹੈਗਾ, ਤੇ ਭੱਜ ਕੇ ਜਾ ਕੇ ਤੇ ਉਹਨਾਂ ਨੂੰ ਬੱਕਰਾ ਲੈ ਗਿਆ, ਲੈ ਵੀ ਲਿਆਂਦਾ। ਉਹ ਆਂਹਦੇ ਯਾਰ ਲੋਹੜਾ ਮਾਰਿਆ ਤਾਂ ਕਮਾਲ ਵਾਲੀ ਗੱਲ ਹੀ ਕਰਤੀ। ਆਂਹਦਾ ਮੈਂ ਤਾਂ ਜੇ ਤੁਸੀਂ ਮੈਨੂੰ ਹੁਕਮ ਦੇਵੋ ਤਾਂ ਜਿਹੜਾ ਬੁੜਾ ਹੁੱਕਾ ਪੀਂਦਾ ਜਾਂਦਾ ਐ ਮੂੰਹ 'ਚ ਉਹਦੇ ਨੜੀ, ਨੜੀ ਕਹਿੰਦੇ ਆ ਹੁੱਕੇ ਦੇ, ਆਂਹਦਾ ਉਹ ਵੀ ਮੂੰਹ 'ਚੋਂ ਕੱਢ ਲਿਆਊਂ ਮੈਂ। ਉਹ ਆਂਹਦੇ ਬਾਹਲਾ ਨਹੀਂ ਚੜੀਦਾ ਹੁੰਦਾ, ਜਾਣ ਦੇ, ਮਾਰ ਕੇ ਡਾਂਗ ਪ੍ਰਾਣ। ਆਂਹਦਾ ਹੁਕਮ ਦੀ ਲੋੜ ਆ ਮੈਨੂੰ। ਮੈਂ ਕਰਾ ਜਾ ਕੱਢ ਲਿਆ। ਆਂਹਦਾ ਚੰਗਾ ਚਲੋ ਤੁਸੀਂ ਤੁਰੇ ਚੱਲਿਓ। ਜਿਉਂ ਭੱਜਿਆ ਦੂਜੇ ਪਾਸੇ ਦੀ ਸੀਗਾ ਮੁੰਡਾ ਤੇ ਮੂਹਰੇ ਜਾ ਕੇ ਖੜ੍ਹ ਗਿਆ ਚਰੀ 'ਚ ਦੀ ਹੋ ਕੇ। ਜਿਉਂ ਓੜ ਬਰਾਬਰ ਜਾ ਵੜਿਆ, ਆਂਹਦਾ ਬਾਬਾ, ਆਂਹਦਾ ਹਾਂ ਪੁੱਤ। ਆਂਹਦਾ ਬਈ ਘੁੰਗਰੂ ਗਲਾਂ 'ਚ ਤਾਂ ਪਾਏ ਦੇਖੇ ਆ ਤੇ ਪਰ ਪੂਛਾਂ ਨਾਲ ਨਹੀਂ ਬੰਨ੍ਹੇ ਦੇਖੇ ਕਿਤੇ। ਉਹ ਹੈਂ ਦੇਖ ਕੇ, ਹੋ ਪੁੱਤ ਮੇਰਾ ਬੱਕਰਾ, ਮੇਰਾ ਬੱਕਰਾ। ਉਹਦਾ ਲਾਲ ਜਿਹੀ ਪੱਗ ਜਿਹਾ ਲੈ ਕੇ ਮੁੰਡਾ ਹੁਣੇ ਵੜ ਗਿਆ ਚਰੀ 'ਚ। ਉਹ ਆਂਹਦਾ ਫੜੀਂ ਗਧਾ ਮਾੜਾ ਜਿਹਾ ਮੇਰਾ। ਉਹਨੂੰ ਗਧਾ ਫੜਾ ਕੇ ਤੇ ਧਰ ਕੇ ਡਾਂਗ ਉਹਦਾ ਚਰੀ 'ਚ ਵੜ ਗਿਆ। ਉਹਨੇ ਚੱਕਿਆ ਹੁੱਕਾ ਦੋ ਢਾਈ ਕਿਲੋ ਪਿੱਤਲ ਸੀ, ਚੱਕ ਕੇ ਭੱਜ ਗਏ। ਨਾਲ ਜਾ ਰਲਿਆ, ਨਾਲ ਰਲ ਗਿਆ ਤੇ ਜਾ ਕੇ ਲੋਕ ਬਈ ਆਂਹਦੇ ਵੀ ਆਹ ਤਾਂ ਕਮਾਲ ਕਰਤੀ ਯਾਰ, ਹੱਦ ਕਰਤੀ।
ਸਲਾਹੀ ਜਾਣ ਯਾਰ ਉਹਨੂੰ, ਸਲਾਹੀ ਜਾਣ ਵੀ ਏਡਾ ਯਾਰ ਮੁੰਡਾ ਹਵਾ ਨੂੰ ਗੰਢਾਂ ਦਿੰਦਾ, ਇੰਨਾ ਤਿੱਖਾ ਯਾਰ। ਅਸੀਂ ਵੀ ਕਹਿੰਦੇ ਸੀ ਵੀ ਅਸੀਂ ਠੱਗ ਆ। ਗਾਹਾਂ ਇਹ ਸ਼ਹਿਰ ਆ ਗਿਆ, ਸ਼ਹਿਰ ਆ ਗਿਆ ਤੇ ਆਂਹਦਾ ਲੈ ਵੀ ਇਉਂ ਕਰਿਓ ਭਰਾਵੋ, ਪੈਸਾ ਨਹੀਂ ਲਾਉਣਾ ਪੱਲਿਓਂ, ਇਹ ਚੌਂ ਫਾਲੇ ਵੇਚ ਕੇ ਰੋਟੀ ਖਵਾਉਣੀ ਆ। ਚਾਹੇ ਤਾਂ ਤੁਸੀਂ ਖਵਾ ਲਿਓ ਮੈਨੂੰ, ਚਾਹੇ ਮੈਂ ਖਵਾ ਦਿਓ, ਨਹੀਂ ਫਿਰ ਮੈਂ ਖਵਾਊਂਗਾ। ਉਹ ਗੱਲ ਸੁਣ, ਅਸੀਂ ਤਾਂ ਨਹੀਂ ਖਵਾ ਸਕਦੇ, ਵੀ ਤੂੰ ਖਵਾ ਸਕਦਾ ਬੱਚਿਆਂ ਨੂੰ। ਜਦੋਂ ਦੇਖਿਆ ਤਾਂ ਕਿ ਬਾਣੀਏ ਦਾ ਘਰ ਪਵੇ ਤੇ ਇੱਧਰਲੇ ਪਾਸੇ ਦੁਕਾਨ ਕੱਪੜੇ ਦੀ, ਤੇ ਬਾਣੀਆ ਕੁਰਸੀ ਤੇ ਬੈਠਾ, ਬਹੁਤ ਲੱਗੇ ਵੀ ਘਰ ਪਾਉਣ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਬਾਣੀਏ ਦੇ ਕੋਲੇ ਜਾ ਵੜਿਆ। ਬਾਣੀਏ ਨੂੰ ਜਾ ਕੇ ਕਹਿੰਦਾ ਵੀ ਸੇਠ, ਉਹਦਾ ਹਾਂਜੀ, ਵੀ ਮਜ਼ਦੂਰ ਬਹੁਤ ਘੱਟ ਮਿਲਦੇ ਹੋਣਗੇ, ਦਿਹਾੜੀ ਵੀ ਮਹਿੰਗੀ ਹੋਊ, ਸ਼ਹਿਰ ਦਾ ਕੰਮ ਆ। ਉਹ ਆਂਹਦਾ ਬਹੁਤ ਔਖੇ ਮਿਲਦੇ ਆ, ਦਿਹਾੜੀ ਵੀ ਮਹਿੰਗੀ ਆ। ਆਂਹਦਾ ਦੇਖ, ਉਹ ਬੈਠੇ ਆ ਚਾਰ ਬੰਦੇ, ਮੈਂ ਉਹਨਾਂ ਦਾ ਮਾਲਕ, ਮੈਂ ਉਹਨਾਂ ਦਾ ਰਸੋਈਆ, ਮੈਂ ਠੇਕੇਦਾਰ, ਮੈਂ ਹੀ ਗੱਲਬਾਤ ਕਰਨੀ ਆ, ਮੈਂ ਹੀ ਰੋਟੀ ਟੁੱਕ ਪਕਾ ਕੇ ਦੇਣਾ, ਮੈਂ ਹੀ ਪੈਸੇ, ਸਭ ਕੁਛ ਮੈਂ ਹੀ ਕਰਨਾ। ਵੀ ਮੇਰੇ ਨਾਲ ਗੱਲ ਕਰ ਲਾ, ਚਾਰ ਬੰਦੇ ਤੇਰੇ ਕੰਮ ਤੇ ਲਾ ਦਾਂਗਾ। ਉਹ ਕਹਿੰਦਾ ਵੀ ਹਾਂ ਕਰ ਲਾ, ਮੈਂ ਤਾਂ ਬਹੁਤ ਤੰਗ ਆ, ਬੰਦੇ ਨਹੀਂ ਮਿਲਦੇ, ਕਰ ਲਾ। ਉਹ ਆਂਹਦਾ ਚੱਲ ਤੇਰੀ ਮੈਂ ਗੱਲ ਮੂੰਹ ਤੇ ਕਰਾਉਂਦਾ। ਉਹ ਆਂਹਦਾ ਵੀ ਠੀਕ ਆ। ਉਹਦੇ ਨਾਲ ਪੈਸੇ ਕਰ ਲਏ ਸਾਲ ਭਰ ਦੇ, ਇਹੋ ਜਿਹਾ ਹੁੰਦਾ ਸੀ ਉਦੋਂ, ਸੌ ਸੌ ਡੂਢ ਸੌ ਰੁਪਈਆ ਕਰ ਲਿਆ, ਵੀਹਾਂ ਦਾ ਹਿਸਾਬ ਚੱਲਦਾ ਸੀ। ਜਾ ਕੇ ਉਹਨੂੰ ਨਾਲ ਲੈ ਕੇ ਤੇ ਕੋਲੇ ਲੈ ਗਿਆ ਬਾਣੀਏ ਦੇ। ਉਹਨਾਂ ਨੂੰ ਕਹਿੰਦਾ ਕਿਉਂ ਬਈ ਤੁਹਾਨੂੰ ਮਨਜ਼ੂਰ ਆ, ਚੌਹਾਂ ਦਾ ਮੁੱਲ ਕਰਦੇ ਆ? ਸਹੀ ਜਣੇ ਕਹਿੰਦੇ ਕਰਦੇ। ਫੇਰ ਉਹ ਕਹਿੰਦਾ ਦੁਬਾਰੇ ਕੋਈ ਕੱਚ ਤਾਂ ਨਹੀਂ? ਨਹੀਂ ਨਹੀਂ ਕਰਦੇ, ਬਸ ਕਰਦੇ ਕਰਦੇ ਜਿਵੇਂ ਹੁੰਦੀ ਆ। ਉਹ ਭਾਈ ਆਇਆ ਤੇ ਉਹਨੂੰ ਕਹਿੰਦਾ ਲੈ ਮੈਨੂੰ ਪੈਸੇ ਦੇ ਦੇ, ਹੋ ਬੈਠੇ ਆ ਬੰਦੇ, ਤੇ ਮੈਂ ਆਪਦਾ ਰਾਸ਼ਨ ਪਰਾਸ਼ਨ ਲਿਆਉਣਾ, ਇੱਥੇ ਸਾਨੂੰ ਜਗ੍ਹਾ ਦੇ ਦੇ, ਉੱਥੇ ਰਹਾਂਗੇ ਤੇ ਮੈਂ ਰੋਟੀ ਟੁੱਕ ਪਕਾ ਕੇ ਤੇ ਤੇਰੇ ਭਾਈ ਸਵੇਰੇ ਕੰਮ ਤੇ ਲਾ ਦੂੰ, ਅੱਵਲ ਤਾਂ ਅੱਜ ਹੀ ਲਾ ਦੂੰ। ਬਾਣੀਆਂ ਦਾ ਚੰਗਾ, ਲੈ ਜਾ ਲੈ ਜਾ ਲੈ ਜਾ। ਬਾਣੀਏ ਨੇ ਪੈਸੇ ਦੇ ਦਿੱਤੇ। ਕਿਉਂ ਬਾਣੀਏ ਨੇ ਪੈਸੇ ਦੇ ਦਿੱਤੇ, ਉਹ ਤਾਂ ਲੈ ਕੇ ਪੈਸੇ ਟੱਪ ਗਿਆ, ਨਿਕਲ ਗਿਆ। ਤੇ ਉਹ ਵੀ ਉਡੀਕੀ ਜਾਣ ਵੀ ਇਹ ਪੈਸੇ ਲੈ ਕੇ ਆਇਆ ਨਹੀਂ, ਭੁੱਖਿਆਂ ਰੋਟੀ ਖਾਣੀ ਆ, ਫਾਲੇ ਨਹੀਂ ਵੇਚ ਕੇ ਮੁੜਿਆ। ਤੇ ਬਾਣੀਆਂ ਚੁਸਤ ਬਹੁਤ ਹੁੰਦੇ ਆ। ਬਾਣੀਏ ਨੇ ਕਿਹਾ ਟਾਈਮ ਬਾਹਲਾ ਹੋ ਗਿਆ, ਵੀ ਉਹ ਤਾਂ ਮੁੜਿਆ ਹੀ ਨਾ। ਬਾਣੀਆ ਉਹਨਾਂ ਕੋਲੇ ਗਿਆ, ਉਹਨਾਂ ਨੂੰ ਜਾ ਕੇ ਕਹਿੰਦਾ ਤੁਹਾਡਾ ਠੇਕੇਦਾਰ ਕਿੱਥੇ ਆ, ਮੁੜਿਆ ਨਹੀਂ ਅਜੇ? ਉਹਦੇ ਕਿਹੜਾ ਠੇਕੇਦਾਰ? ਜਿਹੜਾ ਪੈਸੇ ਲੈ ਗਿਆ ਮੈਥੋਂ ਤੁਹਾਡੇ, ਸਾਲ ਸਾਲ ਭਰ ਦੇ ਪੈਸੇ ਲੈ ਗਿਆ, ਤੁਹਾਨੂੰ ਤਾਂ ਵੇਚ ਗਿਆ ਫਿਰ ਉਹ। ਮਾਰ ਕੇ ਸਿਰ ਤੇ ਆਲੀ ਬਈ ਬਾਣੀਆਂ ਲੈ ਗਿਆ। ਬਾਣੀਆਂ ਲਿਜਾ ਕੇ ਦਿਨੇ ਤਾਂ ਕੰਮ ਕਰਾਇਆ ਕਰੇ, ਰਾਤ ਨੂੰ ਨੁਹਾ ਧੁਆ ਕੇ ਰੋਟੀ ਖਵਾ ਕੇ ਉਹਨਾਂ ਨੂੰ ਅੰਦਰ ਕਰ ਦਿਆ ਕਰੇ। ਤੇ ਉਹ ਮੁੰਡਾ ਜਿਉਂ ਲੈ ਕੇ ਪੈਸੇ ਝੋਲੇ ਦੇ ਵਿੱਚ ਪਾਏ ਵੇ ਆ ਪੈਸੇ, ਤੇ ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਮੂਹਰੇ ਕੁੱਤਾ ਸੀ ਹਲਕਿਆ ਹੋਇਆ।
ਤੇ ਮੁੰਡੇ ਨੂੰ ਕੁੱਤਾ ਪੈ ਗਿਆ। ਮੁੰਡਾ ਸੀ ਚੁਸਤ ਮੂਲੋਂ ਬਾਹਲਾ। ਉਹ ਮੁੰਡਾ ਐਂ ਝੋਲਾ ਮਾਰਦਾ ਆ ਕੁੱਤੇ ਦੇ ਮੂੰਹ ਤੇ ਐਂ, ਤੇ ਪੈਸੇ ਪਾਸੀਂ ਖਿੰਡਦੇ ਰਹੇ। ਅਖੀਰੀ ਜਿਉਂ ਜਮਾਂ ਨੇੜੇ ਝੋਲਾ ਵੀ ਖਾਲੀ ਹੋ ਗਿਆ, ਭਾਨ ਸੀ ਨਿਕਲ ਗਈ, ਚਾਂਦੀ ਦੇ ਪੈਸੇ ਹੁੰਦੇ ਸੀ, ਖਾਲੀ ਹੋ ਗਿਆ। ਤੇ ਮੁੰਡੇ ਨੇ ਵੀ ਦੇਖਿਆ ਵੀ ਗਿਆ ਕੰਮ, ਤੇ ਮੁੰਡੇ ਸ਼ਹੀਦ ਨੇ ਕੰਨ ਫੜ ਲਏ ਕੁੱਤੇ ਦੇ, ਐਂ ਫੜ ਕੇ ਕੰਨ ਬਹਿ ਗਿਆ ਜ਼ੋਰ ਨਾਲ। ਜੇ ਤਾਂ ਛੱਡਦਾ ਤਾਂ ਕੁੱਤਾ ਪਾੜਦਾ। ਉਧਰੋਂ ਕੋਈ ਤਕੜੇ ਘਰ ਦਾ ਧੀ ਪੁੱਤ, ਜਿਵੇਂ ਮੁੰਡਾ ਵੀ ਮੈਂ ਆਊਂਗਾ ਪਤਾ ਨਹੀਂ ਲੱਗਿਆ ਹੋਣਾ, ਨੰਬਰ ਮੇਰੇ ਕੋਲ ਹੈ ਨਹੀਂ ਸੀ। ਅੱਜ ਜੈਲਦਾਰਾਂ ਦਾ ਮੁੰਡਾ ਇਹੋ ਜਿਹਾ ਕੋਈ ਤਕੜਾ ਵਿਆਹਿਆ ਹੋਇਆ ਤੇ ਸਹੁਰੀ ਜਾਵੇ ਪਹਿਲੀ ਦੂਜੀ ਯਾਰ, ਕੜੇ ਛਾਪਾਂ ਪਾਏ ਵੇ, ਘੋੜੀ ਦੇ ਉੱਤੇ ਪੂਰੀ ਟੌਰ ਕੱਢੀ ਵੀ, ਕੋਲੇ ਪੈਸਾ ਧੇਲਾ ਵੀ। ਜਦੋਂ ਨੇੜੇ ਜਾ ਵੜਿਆ, ਉਹਨੂੰ ਜਾ ਕੇ ਕਹਿੰਦਾ, ਆਹ ਪੈਸੇ ਕਿਵੇਂ ਖੰਡਾਈਏ ਬੈਠਾ? ਉਹ ਆਂਹਦਾ, ਭਰਾਵਾ ਤੈਂ ਪੈਸਿਆਂ ਤੋਂ ਕੀ ਲੈਣਾ, ਤੂੰ ਜਾ। ਆਂਹਦਾ, ਨਹੀਂ ਵੀ ਦੱਸ। ਉਹ ਆਂਹਦਾ, ਮੈਂ ਤੈਨੂੰ ਕਹਿਦਾ ਯਾਰ, ਤੂੰ ਮੈਥੋਂ ਕੀ ਲੈਣਾ, ਤੂੰ ਜਾ। ਉਹ ਆਂਹਦਾ ਵੀ ਮੈਂ ਤਾਂ ਪੁੱਛ ਕੇ ਹੀ ਜਾਊਂ। ਉਹ ਘੋੜੀ ਤੋਂ ਥੱਲੇ ਉਤਰ ਖੜਾ। ਆਂਹਦਾ, ਦੱਸ ਵੀ ਕੀ ਗੱਲ ਆ, ਤੂੰ ਕਿਹਦੇ ਕੰਨ ਫੜਿਆ, ਪੈਸੇ ਕਿੰਨੇ ਖੰਡਾਈ ਬੈਠਾ? ਉਹ ਆਂਹਦਾ, ਫਿਰ ਦੱਸਾਂ? ਕਹਿੰਦਾ, ਦੱਸ, ਤਾਂਹੀਓ ਤਾਂ ਉਤਰਿਆ। ਆਂਹਦਾ, ਇਹ ਘੋੜਾ ਹੁਣ ਕੁੱਤਾ ਪੈਸੇ ਦਾ ਬਣਾਉਣ ਲਿਆ ਸਿਖਾ, ਤੇ ਹੁਣ ਇਹਨੂੰ ਸੋਨਾ ਬਣਾਉਣ ਸਿਖਾਉਣਾ, ਚਾਂਦੀ ਤੇ ਸੋਨਾ। ਉਹ ਆਂਹਦਾ ਵੀ ਇਉਂ ਕਰ, ਮੇਰੇ ਨਾਲ ਕਰ ਮੁੱਲ ਇਹਦਾ। ਉਹ ਆਂਹਦਾ, ਮੇਰੇ ਕੋਲ ਗੱਲ ਹੀ ਨਾ ਕਰੀਂ ਇਹ। ਕਿਉਂ? ਆਂਹਦਾ, ਪਹਿਲਾਂ ਸਿਖਾਇਆ ਮੇਰੀ ਮਾਸੀ ਦਾ ਪੁੱਤ ਲੈ ਗਿਆ, ਫੇਰ ਸਿਖਾਇਆ ਮਾਮੇ ਦਾ ਪੁੱਤ ਲੈ ਗਿਆ, ਫੇਰ ਮੇਰੇ ਭਰਾ ਦਾ ਸਾਲਾ ਲੈ ਗਿਆ, ਮੈਂ ਤਾਂ ਦੇਣਾ ਹੀ ਨਹੀਂ ਯਾਰ, ਮੈਂ ਟੱਕਰਾਂ ਮਾਰਦਾ ਉਦੋਂ ਕੋਈ ਨਾ ਕੋਈ ਲੈ ਜਾਂਦਾ, ਮੈਂ ਪੈਸੇ ਕੀ ਕਰਨੇ? ਨਹੀਂ ਯਾਰ। ਉਹ ਆਂਹਦਾ, ਨਹੀਂ ਯਾਰ, ਕਰ ਸੌਦਾ ਮੇਰੇ ਨਾਲ। ਉਹ ਆਂਹਦਾ, ਚੰਗਾ ਫਿਰ ਜੇ ਬਾਹਲਾ ਹੀ ਕਰਦਾ ਤੂੰ, ਤੇਰੇ ਕੋਲ ਪੈਸੇ ਕਿੰਨੇ ਆ? ਉਹਨੇ ਦੱਸਤਾ ਵੀ ਇੰਨੇ ਪੈਸੇ ਆ। ਆਂਹਦਾ, ਜੇ ਅੱਵਲ ਤਾਂ ਮੈਂ ਵੇਚ ਦੇਣਾ ਨਹੀਂ, ਜੇ ਤੈਂ ਲੈਣਾ ਹੀ ਆ, ਬਾਹਲਾ ਖਹਿੜਾ ਕਰਦਾ, ਪਹਿਲਾਂ ਪੈਸੇ ਇਕੱਠੇ ਕਰ। ਉਹਨੇ ਸਾਰੇ ਪੈਸੇ ਇਕੱਠੇ ਕਰ ਲਏ, ਝੋਲੇ 'ਚ ਪਾ ਦੇ, ਪਾ ਤੇ ਵਿੱਚੇ ਘੜੀ ਛਾਪ ਜੋ ਸੋਨਾ ਤੇਰੇ ਕਾਂਠੇ ਵਗੈਰਾ ਸਾਰਾ ਇਹਦੇ ਵਿੱਚ ਪਾ ਦੇ। ਉਹਨੇ ਪਾਤਾ। ਹੰਨਾ ਕਹਿੰਦੇ ਆ ਮੂਹਰੇ ਕਾਠੀ ਹੁੰਦੀ ਆ ਹੰਨਾ, ਇਹਨੂੰ ਘੋੜੀ ਦੇ ਹੰਨੇ ਨਾਲ ਬੰਨ੍ਹ ਦੇ। ਉਹਨੇ ਹੰਨੇ ਨਾਲ ਬੰਨ੍ਹਤਾ। ਬੰਨ੍ਹ ਕੇ ਤੇ ਆ ਜਾ ਹੁਣ ਫਿਰ ਫੜ ਲਾ ਲੈ ਕੰਨ। ਲੈ ਕਿਉਂ ਕਰੀ, ਮੇਰੇ ਮਗਰ ਖਿੱਚ ਕਰੂਗਾ, ਜਿੰਨਾ ਚਿਰ ਮੈਂ ਦੀਂਹਦਾ ਓਨਾ ਚਿਰ ਮੇਰਾ, ਜਦੋਂ ਮੈਂ ਦਿਸਣੋਂ ਹਟ ਗਿਆ ਉਦੋਂ ਕੁੱਤਾ ਤੇਰਾ, ਤੇਰੇ ਆਖੇ ਲੱਗੂ, ਕਿਤੇ ਨਹੀਂ ਜਾਣਾ ਨੇ। ਤੇ ਕੰਨ ਮਜ਼ਬੂਤ ਕਰਕੇ ਫੜ ਲਾ। ਉਹਨੇ ਭਾਈ ਕੰਨ ਐ ਮਜ਼ਬੂਤ ਕਰਕੇ ਫੜ ਲਏ। ਉਹ ਮਾਰ ਕੇ ਪਲਾਕੀ ਘੋੜੀ ਤੇ ਚੜ੍ਹ ਕੇ ਖਿੱਚ ਕੇ ਵਗ ਗਿਆ। ਉੱਧਰੋਂ ਤਾਂ ਲਾਤੀ ਅੱਡੀ, ਉੱਧਰੋਂ ਆਂਹਦਾ ਨਾ ਬਣਾਵੇ ਪੈਸੇ, ਨਾ ਆਵੇ ਚਨਾ ਚਾਂਦੀ, ਭਰਾਵਾ ਇਹ ਤਾਂ ਕੁੱਤਾ ਹਲਕਿਆ ਹੋਇਆ। ਉਹ ਹਲਕਿਆ ਹੋਇਆ ਕਿ ਹੱਥ ਛੁੱਟ ਗਏ, ਡਰ ਗਿਆ। ਉਹਨੇ ਚੱਡੇ ਚੁੱਡੇ ਜਿਹੇ ਪਾੜ ਤੇ, ਪਾੜ ਕੇ ਤੇ ਬਈ ਪੱਗ ਪਾੜੀ, ਪੱਟੀਆਂ ਪੁੱਟੀਆਂ ਬੰਨ੍ਹ ਕੇ ਸਹੁਰੀਂ ਘਰ ਜਾ ਵੜਿਆ। ਉਹਨਾਂ ਨੂੰ ਸਾਰੀ ਹੱਦ ਦੱਸਤੀ ਵੀ ਇੱਕ ਮੁੰਡਾ ਸੀਗਾ ਮੇਰੇ ਨਾਲ ਤਾਂ ਆਹ ਕੰਮ ਕਰ ਗਿਆ, ਠੱਗੀ ਮਾਰ ਗਿਆ, ਘੋੜੀ ਸਭ ਕੁਛ ਹੀ ਲੈ ਗਿਆ।
ਚੱਲ ਮਾਂ ਕੋਲੇ ਜਾ ਵੜਿਆ। ਮਾਂ ਨੂੰ ਜਾ ਕੇ ਤੇ ਪੈਸੇ ਫੜਾਤੇ ਉਹਦੀ, ਬੇ ਪੁੱਤ, ਇੰਨੇ ਪੈਸੇ ਤੂੰ ਕਿੱਥੋਂ ਲਿਆਇਆ? ਆਂਹਦਾ ਮਾਂ ਮੈਂ ਵੇਚਿਆ ਉਹਨਾਂ ਨੂੰ, ਤੇ ਉਹਦਾ ਹੁਣ ਮੌਜ ਕਰਨਗੇ, ਸਾਲ ਭਰ ਅੰਦਰ ਹੀ ਰਹਿਣਗੇ, ਨਾਲੇ ਦਿਨੇ ਕੰਮ ਕਰਾਇਆ ਕਰੂ ਬਾਣੀਆਂ, ਰਾਤ ਨੂੰ ਅੰਦਰ ਤਾੜ ਦਿਆ ਕਰੂ। ਵਰੀ ਪੁੱਤ ਬਹੁਤ ਮਾੜਾ ਕੰਮ ਕੀਤਾ ਤੈਂ, ਪਹਿਲਾਂ ਉਹ ਪੈਸੇ ਦੇ ਕੇ ਹੈਂ ਤੂੰ ਵਿਚਾਰਿਆਂ ਨੂੰ ਅੰਦਰ ਕਰਾਇਆ ਸਾਲ ਭਰ, ਉਹ ਚਾਚਾ ਮਲਾ ਦੂ ਬਾਣੀਆਂ, ਤਾਂ ਤੂੰ ਤਾਂ ਮੇਰਾ ਪੁੱਤ ਹੀ ਨਹੀਂ, ਤੂੰ ਮੇਰਾ ਪੁੱਤ ਨਾ ਜੇ ਉਹਨਾਂ ਨੂੰ ਛੁਡਾਵੇਂ ਜਾ ਕੇ, ਜਾਂ ਪੈਸੇ ਲੈ ਜਾ ਛੁਡਾਇਆ। ਉਹਨੇ ਆਖਿਆ ਕਿਤੇ ਇਹ ਵੀ ਪੈਸੇ ਜਿਹੜੇ ਝੋਲੇ ਵਾਲੇ ਆ ਵੀ ਇਹ ਹੁਣ ਵੇਚ ਕੇ ਲਿਆ ਸਾਰੇ, ਨਾ ਤਾਂ ਬਾਣੀਆਂ ਤੋਂ ਲਿਆਇਆ ਨਾਲੇ ਉਹਨਾਂ ਤੋਂ ਲਿਆ। ਉਹਦਾ ਮਾਂ ਫਿਰ ਛੁਡਾ ਤਾਂ ਲਿਆਉਂਗਾ, ਹੁਣ ਦੋ ਚਾਰ ਦਿਨ ਅੜਕਣਾ ਪਊ, ਅੜਕ ਜਾ ਛੁਡਾ ਲਿਆ। ਉਹਨੇ ਨਿਗਾਹ ਰੱਖੀ ਤੇ ਜਵਾਕ ਮਰ ਗਿਆ। ਜਵਾਕ ਮਰ ਗਿਆ ਤੇ ਉਹ ਜਵਾਕ ਨੂੰ ਦੱਬਿਆ ਏ, ਤੇ ਰਾਤ ਨੂੰ ਜਾ ਕੇ ਜਵਾਕ ਕੱਢ ਲਿਆ। ਕੱਢ ਕੇ ਤੇ ਜਵਾਕ ਦੇ ਚੰਗੇ ਲੀੜੇ ਪਾ ਲਏ ਵਧੀਆ, ਤੇ ਆਪ ਤੀਵੀਂ ਬਣ ਗਿਆ, ਤੀਵੀਆਂ ਵਾਲੇ ਲੀੜੇ ਪਾ ਲਏ। ਅਣਦਾੜੀਆ ਸੀ ਜਮਾਂ, ਸਾਲਾ ਸ਼ੇਖਣ ਕਰਨੇ ਆਉਂਦੇ ਸੀ। ਬਣ ਕੇ ਤੀਵੀਂ ਤੇ ਤੁਰ ਪਿਆ, ਬਾਣੀਏ ਕੋਲੇ ਜਾ ਵੜਿਆ। ਬਾਣੀਏ ਨੂੰ ਕਹਿੰਦੇ, ਭਾਈ ਲੀੜੇ ਲੈਣੇ ਆ? ਬਾਣੀਆਂ ਦਾ ਲੈ ਲੈ ਫੜ ਲੈ ਲੈ ਪੈਸੇ ਲਾ। ਇਹਨਾਂ ਨੂੰ ਆਦਤ ਹੁੰਦੀ ਆ ਪਾੜ ਪਾੜ ਕੇ ਸਿੱਟੀ ਜਾਣੇ। ਉਹ ਜਵਾਕ ਦੇ ਪਾੜ ਪਾੜ ਸਿੱਟੀ ਗਿਆ, ਢੇਰ ਲਾਤਾ। ਬੈਠਾ ਰਿਹਾ ਇਹਨਾਂ ਉਹ ਆ ਨਾ ਲੈਣਾ ਦਾ ਮੈਂ ਜਵਾਕ ਦਾ ਗਜ ਲੀੜਾ। ਬਾਣੀਏ ਨੂੰ ਕਹੀ, ਤੂੰ ਪਾੜ ਪਾੜ ਕੇ ਲਾਤਾ ਢੇਰ, ਆਂਹਦਾ ਫਿਰ ਪਹਿਲਾਂ ਭੌਂਕੀ ਐ ਨਾ ਕੀਤੀ। ਉਹ ਕਹਿੰਦੇ ਗੱਲ ਸੁਣ ਲਾ, ਅੱਗੇ ਵੀ ਮੈਨੂੰ ਪਤਾ ਚਾਰ ਬੰਦੇ ਦੱਸਿਆ ਕਿਸੇ ਨੇ ਵੀ ਨਜਾਇਜ਼ ਤੂੰ ਕੰਮ ਕਰਾਉਣਾ ਤੇ ਅੰਦਰ ਤਾੜੇ ਵੇ ਆ, ਦਿਨੇ ਕੰਮ ਕਰਾ ਕੇ ਰਾਤ ਨੂੰ ਅੰਦਰ ਤਾੜਦਾ, ਤੇ ਤੂੰ ਆ ਠੱਗ। ਤੇ ਉਹਦਾ ਸਾਲਿਆ ਕਹਿ ਕੇ ਮੁੰਡਾ ਪੈਰਾਂ 'ਚ ਮਾਰਿਆ। ਚੱਕ ਮੈਂ ਤਾਂ ਜਾਨੀ ਆ ਪੁਲਿਸ ਦੇ, ਮੇਰਾ ਮੁੰਡਾ ਤੀਹੋ ਕੁੜੀ 'ਚ ਮਾਰਤਾ। ਬਾਣੀਏ ਨੇ ਭੱਜ ਕੇ ਮੁੰਡਾ ਚੁੱਕਿਆ, ਮੁੰਡਾ ਮਰਿਆ ਵਿਆ। ਬਾਣੀਏ ਪੈਰ ਫੜ ਲਏ, ਬੀਬੀ ਨਾ ਮਿੰਨਤ ਕਰਾ ਲਾ, ਸਭ ਕੁਛ ਲੈ, ਪੈਸੇ ਲੀੜੇ ਵੀ ਲੈ ਜਾ, ਪੈਸੇ ਵੀ ਲੈ ਜਾ, ਜਿਵੇਂ ਕਰਦੀ ਆਹ ਕੰਮ ਨਾ ਕਰੀਂ, ਜਿਹੜਾ ਕੁਛ ਹੋ ਗਿਆ ਹੋ ਗਿਆ। ਬਾਣੀਆ ਡਰ ਗਿਆ। ਆਂਹਦੀ ਚੰਗਾ ਇੰਨੇ ਪੈਸੇ ਦੇ, ਪੈਸੇ ਲੈ ਲਏ। ਲੀੜਿਆਂ ਦੀ ਪੰਡ ਬੰਨ੍ਹਤੀ, ਪੰਡ ਬਣਾ ਲਈ ਲੀੜਿਆਂ ਦੀ। ਉਹਨਾਂ ਨੂੰ ਵੀ ਛੱਡ ਕੇ ਮੇਰੇ ਮੂਹਰੇ ਲਾ, ਜਿਹੜੇ ਬਦੋਸ਼ੇ ਰੱਖੀ ਬੈਠਾ। ਭਾਈ ਉਹ ਵੀ ਛੁਡਾ ਲਏ। ਛੁਡਾ ਕੇ ਤੇ ਉਹ ਬਾਣੀਆ ਕਹਿੰਦਾ, ਲੈ ਭਾਈ ਆਹ ਤੁਹਾਨੂੰ ਕੁੜੀ ਛੁਡਾਉਂਦੀ ਆ, ਉਹ ਮੁੰਡਾ ਤਾਂ ਵੇਚ ਗਿਆ ਸੀ ਤੇ ਆਹ ਕੁੜੀ ਤੁਹਾਨੂੰ ਛੁਡਾਉਂਦੀ ਆ। ਤੇ ਜਦੋਂ ਉੱਥੋਂ ਨਿਕਲੇ ਤਾਂ ਉਸੇ ਰਾਹ ਹੀ ਉਹ ਨਿਕਲੇ ਤੇ ਉਸੇ ਰਾਹ ਹੀ ਉਹ ਨਿਕਲਿਆ। ਜਦੋਂ ਸ਼ਹਿਰੋਂ ਬਾਹਰ ਆ ਗਏ ਤੇ ਹੱਥ ਬੰਨ੍ਹ ਕੇ ਆਂਹਦੇ ਵੀ ਭੈਣੇ, ਤੇ ਤੈਂ ਤਾਂ ਸਾਡਾ ਪੁੰਨ ਲੈ ਲਿਆ, ਤੇ ਨਹੀਂ ਸਾਨੂੰ ਬਾਣੀਆ ਸਾਲ ਭਰ ਮਾਰ ਦਿੰਦਾ, ਰੋਟੀ ਟੁੱਕ ਦੇ ਕੇ ਤੇ ਰਾਤ ਨੂੰ ਅੰਦਰ ਕਰ ਦਿੰਦਾ ਸੀ, ਦਿਨੇ ਸਾਰੀ ਦਿਹਾੜੀ ਕੰਮ ਟਿਕਣ ਨਹੀਂ ਸੀ ਦਿੰਦਾ, ਤੈਂ ਸਾਡਾ ਪੁੰਨ ਲੈ ਲਿਆ। ਉਹ ਕਹਿੰਦਾ ਗੱਲ ਸੁਣ ਓਏ, ਮੈਂ ਉਹ ਭੈਣ ਨਹੀਂ ਤੁਹਾਡੀ, ਮੈਂ ਉਹੀ ਮੁੰਡਾ। ਕਿਉਂ ਕਰੋ ਤੁਸੀਂ ਜਿਹੜਾ ਤਾਂ ਜਲਾਹਾ ਉਹਦਾ ਜਾ ਕੇ ਖੱਡੀ ਦਾ ਸਮਾਨ ਲੈ ਲਓ, ਜਿਹੜਾ ਮੁੰਡਾ ਉਹ ਆਪਦਾ ਦਾਤੀ ਤੇ ਰੰਬਾ ਚੱਕ ਲੇਵੇ, ਜਿਹੜਾ ਮੁੰਡਾ ਉਹ ਆ ਰੰਬੀ ਚੱਕੇ, ਜਿਹੜਾ ਉਹ ਜਾ ਕੇ ਫੜ ਲੇ ਠਿੱਲੀ ਦਾ, ਉਹ ਕੰਮ ਕਰਨਾ ਕਿਤੇ। ਤੁਸੀਂ ਭਾਈ ਤਾਕ ਨਹੀਂ ਠੱਗੀ ਦੇ, ਠੱਗੀਆਂ ਐ ਮਾਰੀ ਦੀਆਂ ਹੁੰਦੀਆਂ। ਚੰਗੀ।